ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਮੂਵੀ ਸਾਡੀ ਰਿਲੀਜ਼ ਹੋ ਚੁੱਕੀ ਹੈ, ਰੋਜ਼ ਰੋਜ਼ੀ ਤੇ ਗੁਲਾਬ। 9 ਅਗਸਤ ਨੂੰ ਰਿਲੀਜ਼ ਹੋ ਚੁੱਕੀ ਹੈ, ਪਿਛਲੇ ਕੱਲ ਰਿਲੀਜ਼ ਹੋ ਚੁੱਕੀ ਹੈ। ਪਹਿਲਾਂ ਬਹੁਤ ਔਕੜਾਂ ਆਈਆਂ ਫਿਲਮ ਰਿਲੀਜ਼ ਹੋਣ ਨੂੰ, ਪਰ ਫਿਰ ਵੀ ਅਸੀਂ ਖੁਸ਼ ਨਸੀਬ ਹਾਂ ਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਕੱਲ ਹਾਊਸਫੁੱਲ ਸੀਗੇ ਕਿਤੇ ਕਿਤੇ, ਬਾਕੀ ਸਟਾਰ ਕਾਸਟ ਥੀਏਟਰ ਵਿਜ਼ਿਟ ਕਰਨ ਗਈ ਸੀ ਤੇ ਮੈਨੂੰ ਪਤਾ ਲੱਗਾ ਕਿ ਸਾਰੇ ਹੀ ਥੀਏਟਰ ਬੁੱਕ ਸੀਗੇ, ਫੁੱਲ ਸੀਗੇ। ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਪਹਿਲੇ ਦਿਨ ਜਾ ਕੇ ਸਾਡੀ ਫਿਲਮ ਨੂੰ ਦੇਖਿਆ, ਪਿਆਰ ਦਿੱਤਾ, ਇੰਜੋਏ ਕੀਤਾ। ਬਹੁਤ ਸਾਰੇ ਟੈਗ ਆ ਰਹੇ ਨੇ ਕਿ ਫਿਲਮ ਅੱਛੀ ਲੱਗ ਰਹੀ ਹੈ, ਕਿਸੇ ਨੂੰ ਸਟੋਰੀ ਪਸੰਦ ਆ ਰਹੀ ਹੈ, ਕਿਸੇ ਨੂੰ ਡਾਇਰੈਕਸ਼ਨ ਪਸੰਦ ਆ ਰਹੀ ਹੈ, ਕਿਸੇ ਨੂੰ ਐਂਡ ਪਸੰਦ ਆ ਰਿਹਾ, ਕਿਸੇ ਨੂੰ ਇੰਟਰਵਲ ਤੋਂ ਬਾਅਦ ਵਾਲੀ ਪਸੰਦ ਹੈ, ਕਿਸੇ ਨੂੰ ਪਹਿਲਾਂ ਪਸੰਦ ਹੈ। ਤੇ ਮੈਂ ਬਹੁਤ ਸ਼ੁਕਰੀਆ ਕਰਦੀ ਹਾਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਫਿਲਮ ਨੂੰ ਤੇ ਬਹੁਤ ਜਾਣੇ ਦੇਖ ਰਹੇ ਨੇ। ਹੁਣ ਤੁਹਾਡੇ ਕਮੈਂਟ ਪੜ੍ਹ ਲੈਂਦੀ ਹਾਂ, ਹੈ ਨਾ, ਫਿਰ ਇੱਦਾਂ ਲੈਕਚਰ ਜਿਹਾ ਲੱਗਦਾ। ਜੀਆ 745, ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ ਜੀ। ਸੰਨੀ, ਮਾਹੀ ਜੀ, ਤੁਹਾਡਾ ਬੋਲਣ ਦਾ ਸਟਾਈਲ ਬਹੁਤ ਵਧੀਆ ਹੈ। ਬਹੁਤ ਸ਼ੁਕਰੀਆ ਜੀ। ਹੈਲੋ ਮੈਮ, ਮੈਂ ਤੁਹਾਡੀ ਮੂਵੀ ਦੇਖ ਕੇ ਆਈ, ਬਹੁਤ ਸੋਹਣੀ ਮੂਵੀ ਸੀ ਤੇ ਤੁਹਾਡੀ ਐਕਟਿੰਗ। ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਮੈਨੂੰ ਸ਼ਾਇਰੀ ਕਰੋ ਕੋਈ। ਸ਼ਾਇਰੀ ਵੀ ਕਰਦੀ ਹਾਂ। ਸਲਾਮ ਵਾਲੇਕੁਮ ਮਾਹੀ ਜੀ। ਵਾਲੇਕੁਮ ਸਲਾਮ ਜੀ। Love your simplicity. ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਜ਼ੋਰ ਗਰੀਬਾਂ ਦਾ Song ਤੇ ਰੀਲ ਬਣਾ ਦਿਓ। ਹਾਂ, ਬਣਾਵਾਂਗੇ, ਜ਼ਰੂਰ ਬਣਾਵਾਂਗੀ। ਮਾਹੀ ਜੀ, you look so gorgeous. Thank you. ਹੋਰ ਕੋਈ ਗੱਲਬਾਤ ਕਰ ਲਓ ਯਾਰ, ਮੇਰੀ ਤਾਰੀਫਾਂ ਕਰਨ ਨੂੰ ਤਾਂ ਸਾਡੇ ਕੋਲ ਕਾਫੀ ਦਿਨ ਨੇ, ਤੁਸੀਂ ਡੇਲੀ ਮੇਰੀਆਂ ਪੋਸਟ ਥੱਲੇ ਮੇਰੀਆਂ ਤਾਰੀਫਾਂ ਕਰ ਸਕਦੇ ਹੋ। ਕੁਝ ਹੋਰ ਪੁੱਛਣਾ ਕਿਸੇ ਨੇ? ਵਾਲੇਕੁਮ ਸਲਾਮ ਜੀ। ਮੈਨੂੰ ਲੱਗਦਾ ਉਧਰ ਲਹਿੰਦੇ ਪੰਜਾਬ ਵਾਲੇ ਪਾਸੇ ਜ਼ਿਆਦਾ ਹੈ। ਕੰਗ੍ਰੈਚੁਲੇਸ਼ਨਸ ਮਾਹੀ ਜੀ, ਬਹੁਤ ਸ਼ੁਕਰੀਆ, thank you so much. ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਮਤਲਬ ਅੱਜ ਵੀ ਯਾਰ ਥੀਏਟਰ ਬੁੱਕ ਕਰ ਦਿਓ। ਲਵ ਫਰੋਮ ਹਰਿਆਣਾ। ਸ਼ੁਕਰੀਆ ਹਰਿਆਣੇ ਵਾਲਿਓ, ਤੁਸੀਂ ਵੀ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੇ please say my name. Kashish, hi Kashish.
ਇੱਕ ਡਾਇਲੋਗ ਬੋਲ ਦਿਓ ਨਵੀਂ ਫਿਲਮ ਦਾ ਪਲੀਜ਼। ਯਾਰ, ਤੁਸੀਂ ਫਿਲਮ ਦੇਖ ਕੇ ਆਓ, ਡਾਇਲੋਗ ਕੀ ਬੋਲਨੇ ਆ? ਬੁਲਾਵਾਂ ਫੋਨ ਕਰਕੇ ਭੰਗੜੇ ਵਾਲੇ ਮੁੰਡੇ? ਫੇਰ ਦੇਖਿਓ ਪੈਂਦਾ ਕਿਵੇਂ ਮਲਵਈ ਗਿੱਧਾ। ਮੂਵੀ ਕਰੋ ਕੋਈ ਕਾਮੇਡੀ। ਇਹ ਮੂਵੀ ਕਾਮੇਡੀ ਹੈ ਜੀ, ਤੁਸੀਂ ਜਾ ਕੇ ਦੇਖੋ ਤਾਂ ਸਹੀ ਇੱਕ ਦਫਾ। ਫੈਨਸ ਤੇ ਬਹੁਤ, ਤੁਸੀਂ ਇੱਕ, ਮੈਨੂੰ ਸਮਝ ਨਹੀਂ ਆਈ ਤੁਹਾਡੀ ਗੱਲ। ਤੁਸੀਂ ਹੱਸਦੇ ਬਹੁਤ ਸੋਹਣਾ। Thank you ਜੀ। ਸਿਰਾ ਮੂਵੀ, ਕੈਮ ਐਕਟਿੰਗ ਤੁਹਾਡੀ। ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਵਧੀਆ ਲੱਗਿਆ। ਹਾਲੇ ਮੈਂ ਗੱਲਾਂ ਕੀਤੀਆਂ ਹੀ ਨਹੀਂ, ਪਰ ਬਹੁਤ ਸ਼ੁਕਰੀਆ। ਪਲੀਜ਼ ਮੈਮ, ਨਾਮ ਬੋਲ ਦੋ, मैंने आपकी मूवी देख ली। ਕਿਹਨੇ ਕਿਹਨੇ ਮੂਵੀ ਦੇਖ ਲਈ ਹੈ ਪਲੀਜ਼? ਤੇ ਜਿਹੜੇ ਨਹੀਂ ਗਏ, ਉਹ ਜਾ ਕੇ ਪਲੀਜ਼ ਜ਼ਰੂਰ ਮੂਵੀ ਦੇਖ ਕੇ ਆਓ। ਕੱਲ ਨੂੰ ਅਸੀਂ ਥੀਏਟਰ ਵਿਜ਼ਿਟ ਕਰ ਰਹੇ ਹਾਂ। ਮੈਂ ਅੱਜ ਹੀ ਸਟੋਰੀ ਪਾ ਦੂੰਗੀ ਸ਼ਾਮ ਤੱਕ ਜਾਂ ਹੁਣੀ ਵਿਦਇਨ 1 ਆਵਰ ਜਾਂ ਅੱਧੇ ਘੰਟੇ ਤੱਕ ਕਿ ਅਸੀਂ ਕੱਲ ਕਿੱਥੇ ਕਿੱਥੇ ਆ ਰਹੇ ਹਾਂ। ਹੋ ਸਕਦਾ ਅਸੀਂ ਕੱਲ ਤੁਹਾਡੇ ਸ਼ਹਿਰ ਆ ਜਾਈਏ, ਹੈ ਨਾ? ਮਤਲਬ ਕਿਸੇ ਦੇ ਵੀ ਸ਼ਹਿਰ ਆ ਸਕਦੀ ਹਾਂ ਮੈਂ ਥੀਏਟਰ ਵਿਜ਼ਿਟ। ਤੁਸੀਂ ਫਿਲਮ ਦੇਖਦੇ ਹੋਵੋ ਤੇ ਵਿੱਚ ਮੈਂ ਆ ਜਾ, ਹੈ ਨਾ? ਹੋ ਸਕਦਾ ਹੈ ਨਾ। ਤੇ ਪਲੀਜ਼ ਜਾ ਕੇ ਆਪਦੀਆਂ ਟਿਕਟਸ ਬੁੱਕ ਕਰੋ, ਫਿਲਮ ਦੇਖੋ, ਇੰਜੋਏ ਕਰੋ, ਸਾਨੂੰ ਵੀਡੀਓਜ਼ ਬਣਾ ਕੇ ਭੇਜੋ। ਤੇ ਹੋ ਸਕਦਾ ਹੈ ਕੱਲ ਮੈਂ ਤੁਹਾਡੇ ਸ਼ਹਿਰ ਆ ਜਾ, ਕਿਸੇ ਦੇ ਵੀ ਸ਼ਹਿਰ ਆ ਸਕਦੀ ਹਾਂ। ਉਹ ਮੈਂ ਅੱਜ ਤੁਹਾਨੂੰ ਅੱਧੇ ਘੰਟੇ ਤੱਕ ਸਟੋਰੀ ਪਾ ਕੇ ਦੱਸ ਦਾਂਗੀ ਕਿ ਮੈਂ ਕੱਲ ਕਿਹੜੇ ਕਿਹੜੇ ਸ਼ਹਿਰ ਆ ਰਹੀ ਹਾਂ। ਤੇ ਜਿਹੜੇ ਵੀ ਸ਼ਹਿਰ, ਜਲਾਲਾਬਾਦ ਆ ਜਾਓ। ਹਾਂਜੀ, ਹੋ ਸਕਦਾ, ਕੀ ਪਤਾ ਮੈਂ ਕੱਲ ਜਲਾਲਾਬਾਦ ਆ ਜਾ, ਕੁਝ ਕਹਿ ਥੋੜੀ ਸਕਦੇ ਆ। ਤੇ ਕਿਤੇ ਵੀ ਆ ਸਕਦੇ ਆ, ਕਿਸੇ ਵੀ ਥੀਏਟਰ 'ਚ ਆ ਸਕਦੇ ਆ। ਹੋ ਸਕਦਾ ਤੁਹਾਡੇ ਸ਼ਹਿਰ ਦੇ ਸਾਰੇ ਥੀਏਟਰ 'ਚ ਆ ਜਾਈਏ, ਜਿੰਨੇ ਵੀ ਥੀਏਟਰ ਤੁਹਾਡੇ ਸ਼ਹਿਰ 'ਚ ਹੈਗੇ ਨੇ। ਤੇ ਹੋ ਸਕਦਾ ਕੁਝ ਵੀ ਹੋ ਸਕਦਾ ਹੈ ਨਾ। ਤੇ ਪਲੀਜ਼ ਆਪਣੀਆਂ ਟਿਕਟਾਂ ਬੁੱਕ ਕਰ ਲਓ ਤੇ ਟਿਕਟਾਂ ਦੇ ਸਕਰੀਨਸ਼ਾਟ ਭੇਜੋ। ਮੈਂ ਤੁਹਾਡੀ ਐਡ ਟੂ ਸਟੋਰੀ ਕਰਾਂਗੀ। ਮੈਂ ਸਭ ਦੀ ਸਟੋਰੀ ਰੀਪੋਸਟ ਕਰ ਰਹੀ ਹਾਂ ਤੇ ਜਿੰਨੀਆਂ ਵੀ ਮੇਰੇ ਤੋਂ ਹੋ ਰਹੀਆਂ ਨੇ। ਵੈਸੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਪਰ ਫਿਰ ਵੀ ਸਾਨੂੰ ਤੁਹਾਡੇ ਪਿਆਰ ਦੀ ਸਖਤ ਜ਼ਰੂਰਤ ਹੈ। ਤੁਸੀਂ ਜਾ ਕੇ ਦੇਖੋ, ਕਿਉਂਕਿ ਵੈਸੇ ਹੀ ਬਹੁਤ ਮੁਸ਼ੱਕਤਾਂ ਬਾਅਦ ਇਹ ਮੂਵੀ ਰਿਲੀਜ਼ ਹੋਈ ਹੈ ਤੇ ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਲੋਕ ਇਸ ਮੂਵੀ ਨੂੰ ਆਪਣਾ ਪਿਆਰ ਦੇਣ। ਸ਼ੁਕਰੀਆ ਜੀ। ਕੱਲ ਹੋ ਸਕਦਾ ਹੈ ਅਸੀਂ ਤੁਹਾਡੇ ਕਿਸੇ ਵੀ, ਮਤਲਬ ਕਿਸੇ ਦੇ ਵੀ ਸ਼ਹਿਰ ਆ ਕੇ ਤੁਹਾਡੇ ਨੇੜੇ ਸਿਨੇਮਾ ਘਰਾਂ ਦੇ ਵਿੱਚ ਆਈਏ ਤੇ ਤੁਹਾਨੂੰ ਸਾਰਿਆਂ ਨੂੰ ਮਿਲੀਏ ਤੇ ਰਾਬਤਾ ਕਰੀਏ, ਹੈ ਨਾ? ਤੇ I already book ticket. Thank you ਜੀ, thank you, ਬਹੁਤ ਸ਼ੁਕਰੀਆ। ਇੱਕ ਦਿਨ 'ਚ ਪਤਾ ਨਹੀਂ ਕੀ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਤੇ please say my name. Sanchit, hi Sanchit, ਕਿਵੇਂ ਹੋ ਤੁਸੀਂ? ਠੀਕ ਹੋ? ਤੇ ਨਿਊ Song ਕਦੋਂ ਆ ਰਿਹਾ? ਤਿੰਨ ਗਾਣੇ ਰਿਲੀਜ਼ ਹੋ ਗਏ ਜੀ, ਤੁਸੀਂ ਇੰਸਟਾ ਤੇ ਦੇਖੋ ਤਾਂ ਸਹੀ, ਭਰਿਆ ਪਿਆ। ਇੱਕੋ ਦਮ ਹੀ ਸਾਰੇ ਰਿਲੀਜ਼ ਹੋ ਗਏ। ਤੇ ਗਾਣੇ ਵੀ ਆ ਰਹੇ ਨੇ, ਮਤਲਬ ਫਿਲਮ ਵੀ ਆਈ ਹੈ, ਕੱਲ ਫਿਲਮ ਰਿਲੀਜ਼ ਹੋਈ ਹੈ। ਤੁਸੀਂ ਬਹੁਤ ਪਿਆਰ ਦੇ ਰਹੇ ਹੋ ਆਲਰੇਡੀ, ਤੇ ਹੋਰ ਜ਼ਿਆਦਾ ਪਿਆਰ ਦਿਓ। ਸ਼ੁਕਰੀਆ ਜੀ। ਤੇ ਮੈਂ ਹੋ ਸਕਦਾ ਹੁਣ ਕੱਲ ਫੇਰ ਲਾਈਵ ਆਵਾਂ, ਤੇ ਕੱਲ ਤੁਹਾਡੇ ਮਤਲਬ ਸ਼ਹਿਰ ਵੀ ਆ ਸਕਦੇ ਹਾਂ, ਠੀਕ ਹੈ? Thank you so much once again. ਤੁਸੀਂ ਜਾ ਕੇ ਟਿਕਟਾਂ ਬੁੱਕ ਕਰ ਲਓ। ਬਾਏ।